ਖੁਸ਼ੀ ਦੀ ਖਬਰ ਕਹਿ ਸਕਦੇ ਹਾਂ ਔਰ ਬੜੀ ਤਸੱਲੀ ਦੀ ਖਬਰ ਹੈ ਕਿ California ਦੇ ਵਿੱਚ ਜਿਹੜੀ ਸਟੇਟ ਇੱਕ ਹੈਗੀ America ਦੀ California, ਉਹਦੇ 'ਚ ਦੀਵਾਲੀ ਨੂੰ ਇੱਕ ਸਟੇਟ ਵਾਈਡ ਹੌਲੀਡੇ ਐਲਾਨ ਕਰ ਦਿੱਤਾ ਗਿਆ। ਜਾਣੀ ਦੀਵਾਲੀ ਦੀ ਉੱਥੇ ਜਿਹੜੇ ਕੋਈ ਸਕੂਲ ਆ ਜਾਂ ਹੋਰ ਅਦਾਰੇ ਆ, ਜਿਨ੍ਹਾਂ ਤੇ ਵੀ ਜਿੱਥੋਂ ਕੁ ਤੱਕ ਲਾਗੂ ਹੋਊਗੀ ਇਹ ਜਿਹੜਾ ਐਕਟ ਹੈ, ਉੱਥੇ ਛੁੱਟੀ ਹੋਇਆ ਕਰੂਗੀ ਦੀਵਾਲੀ ਵਾਲੇ ਦਿਨ। ਇਹ ਤੀਜੀ ਸਟੇਟ ਹੈ ਅਮਰੀਕਾ ਦੇ ਵਿੱਚ। ਇਸ ਤੋਂ ਪਹਿਲਾਂ ਦੋ ਸਟੇਟਾਂ ਆਲਰੇਡੀ ਪਹਿਲਾਂ ਵੀ ਇਹ ਫੈਸਲਾ ਤੇ ਐਲਾਨ ਕਰ ਚੁੱਕੀਆਂ ਹੈਗੀਆਂ। 1 ਜਨਵਰੀ ਤੋਂ ਲਾਗੂ ਹੋਊਗਾ ਇਹ ਫੈਸਲਾ। ਗਵਰਨਰ ਜਿਹੜੇ ਹੈਗੇ ਆ ਉੱਥੋਂ ਦੇ California ਦੇ, ਗੈਵਿਨ ਨਿਊਜ਼ੋਮ, ਉਹਨਾਂ ਨੇ ਸਾਈਨ ਕਰ ਦਿੱਤਾ ਬਿੱਲ। ਲੰਘੇ ਮੰਗਲਵਾਰ ਇਹਨੂੰ ਕਾਨੂੰਨ ਬਣ ਗਿਆ ਹੁਣ, ਜਿਹੜਾ 1 ਜਨਵਰੀ ਤੋਂ ਲਾਗੂ ਹੋਊਗਾ। ਸਾਰੇ ਜਿਹੜੇ ਪਬਲਿਕ ਸਕੂਲ ਆ ਤੇ ਕਮਿਊਨਿਟੀ ਕਾਲਜ, ਜਿਹੜੇ ਸਰਕਾਰੀ ਕਾਲਜ ਵੀ ਹੈਗੇ ਆ, ਉਹ ਦੀਵਾਲੀ ਵਾਲੇ ਦਿਨ ਬੰਦ ਰਹਿਣਗੇ। ਜਿਹੜੇ ਸਟੇਟ ਦੇ EMPLOYEE ਹੈਗੇ ਆ, ਉਹਨਾਂ ਨੂੰ ਇਹ ਮੌਕਾ ਮਿਲੂਗਾ ਕਿ ਉਸ ਦਿਨ ਡੇ ਆਫ ਲੈ ਸਕਣਗੇ। ਹੋ ਸਕਦਾ ਉਹਨਾਂ ਦੀਆਂ ਕਿਸੇ ਵਿਸ਼ੇਸ਼ ਕਿਸਮ ਦੀਆਂ ਛੁੱਟੀਆਂ ਵਿੱਚੋਂ ਇਹ ਛੁੱਟੀ ਜਿਹੜੀ ਆ ਕਾਊਂਟ ਹੋ ਜਾਇਆ ਕਰੂਗੀ। ਪਬਲਿਕ ਸਕੂਲ ਦੇ ਸਟੂਡੈਂਟ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਹੁਣ ਇਸ ਦਿਨ ਘਰ ਰਹਿ ਕੇ ਜਿਹੜਾ ਉਹਨੂੰ ਐਬਸੈਂਟ ਨਹੀਂ ਹੋਣਗੇ, ਬਲਕਿ ਉਹਨਾਂ ਨੂੰ ਛੁੱਟੀ ਇੰਜੋਏ ਕਰਨ ਦਾ ਮੌਕਾ ਮਿਲੂਗਾ। ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜਾ ਨਵਾਂ ਲਾਅ ਹੈਗਾ, ਉਹ ਇਕੱਲਾ, ਜੇ ਆਪਾਂ ਕਹਿ ਦਈਏ, ਹਿੰਦੂ ਧਰਮ ਨਾਲ ਸੰਬੰਧਿਤ ਨਹੀਂ ਹੈਗਾ। ਉਹਨੂੰ ਇਸ ਤਿਉਹਾਰ ਨੂੰ ਸਿੱਖ ਵੀ ਓਨਾ ਹੀ ਮਨਾਉਂਦੇ ਆ, ਜੈਨੀਜ਼ ਵੀ ਔਰ ਬੁੱਧਿਸਟ ਵੀ, ਸਾਰੇ ਜਿਹੜੇ ਧਰਮਾਂ ਦੇ ਲੋਕ ਆ, ਇਹਨੂੰ ਬਰਾਬਰ ਮਨਾਉਂਦੇ ਉਸ ਦਿਨ ਨੂੰ। ਉਹਦੇ ਵੱਖ-ਵੱਖ ਕਾਰਨ ਦੱਸੇ ਗਏ ਆ। ਔਰ ਜਿਹੜੀਆਂ, ਹਾਂ, ਸਟੇਟਾਂ ਦੀ ਗੱਲ ਕਰਦੇ ਸੀ ਤਾਂ ਪੈਨਸਿਲਵੇਨੀਆ ਤੇ ਜਿਹਨੇ 2024 ਚ ਇਹ ਛੁੱਟੀ ਐਲਾਨ ਕੀਤੀ ਸੀ, ਕਨੈਕਟੀਕਟ, ਇਹਨਾਂ ਨੇ ਵੀ ਇਸ ਸਾਲ ਦੇ ਸ਼ੁਰੂ ਚ ਫੈਸਲਾ ਕੀਤਾ ਸੀ ਕਿ ਦੀਵਾਲੀ ਦੀ ਛੁੱਟੀ ਹੋਇਆ ਕਰੂਗੀ।